ਤੇ ਅੰਦਰ ਵਰਗਾ ਵਾਈ ਗਵਾਤਾ ਹਾਏ ਬਾਈ ਕਿਨਿ ਛੜੀ ਬੰਦੇ ਨੇ ਸੱਤ ਫੁੱਟ ਦਾ ਗੱਭਰੂ ਕਦਾ ਪਹਿਲਾ ਪਿਆ ਉਹ ਹੀ ਰਹਿ ਗਿਆ ਤੂੰ ਬਹਿ ਕਵੀਲਾ ਹਾਏ ਬੇ ਤੇਰੇ ਕਿਤੇ ਜਾਣ ਲੱਗੂ ਮੈਂ ਮੈਂ ਅਜੀ ਕ ਫੇੜਦੀ ਦਰਸੀ ਤੋਂ ਨੂੰ ਬਾਹਰ ਤੂੰ ਏ ਮੈਂ ਸੂਰ ਮੈਨੂੰ ਸਾਹਮਣੇ ਟੱਕਰ ਦੇ ਰਿਹਾ ਕੇ ਤੁਸੀਂ ਹਾਏ ਵੇਖਦਾਰ ਉਹ ਮਗਰ ਉਹ ਗੱਲਾ ਢਾ ਲਿਆ ਤੁਸੀਂ ਬਹੁਤ ਕਾਲਾ ਦਿਨ ਹੈ ਪੰਜਾਬ ਸਰਕਾਰ ਦੇ ਲਈ ਕਿਉਂਕਿ ਸਰਕਾਰ ਨੇ ਜਾਣਬੁੱਝ ਕੇ ਜਿਣੀ ਮੱਥੀ ਸਾਥ ਦੇ ਨਾਲ ਖਾਸ ਕਰਕੇ ਲਾਹਵੰਦੋ ਕਨੇ ਇਹ ਕਰਵਾਇਆ ਕੰਮ ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਵੀ ਦੇਖਦੇ ਰਹੇ ਹੋ ਸੰਗਤਾਂ ਵੀ ਦੇਖਦੇ ਨੇ ਜਿਸ ਵੀ ਪੰਚਾਇਤ ਦੇ ਨਾਲ ਜਿਸ ਵੀ ਸਰਪੰਚ ਦੇ ਨਾਲ ਸਮੇਂ ਦੀ ਸਰਕਾਰ ਨੇ ਕੋਈ ਗਲਤ ਵਿਵਹਾਰ ਕੀਤਾ ਜਾਂ ਕਿਸੇ ਭੈਣ ਭਰਾ ਦੇ ਨਾਲ ਗਲਤ ਵਿਵਹਾਰ ਕੀਤਾ ਉਹ ਲੋਕ ਇਹਾਂ ਦੇ ਲਈ ਹਮੇਸ਼ਾ ਲੜਦਾ ਸੀ ਹਮੇਸ਼ਾ ਆਵਾਜ਼ ਬੁਲੰਦ ਕਰਦਾ ਸੀ ਉਹ ਧੜਕ ਜਰਨਲ ਸੀ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਲਗਾਤਾਰ ਉਹ 21 22 ਤੋਂ ਜੁੜਿਆ ਹੋਇਆ ਸੀਗਾ ਔਰ ਸਰਦਾਰ ਸੰਮਰਜੀਤ ਮਾਨ ਸਾਹਿਬ ਨੇ ਕਈ ਵਾਰ ਨਾਲ ਜਾ ਕੇ ਜਾਂ ਉਹਨੀਆਂ ਐਪਲੀਕੇਸ਼ਨਾਂ ਸੀ ਰਿਕਮੈਂਡ ਕਰਕੇ ਪ੍ਰਸ਼ਾਸਨ ਨੂੰ ਵੀ ਦਿੱਤੀਆਂ ਉਸ ਵਕਤ ਜਿਹੜੇ ਐਸਐਸਪੀ ਸੀ ਜਾਂ ਡੀਸੀਸੀ ਉਸ ਸਮੇਂ ਦੇ ਕਿ ਵੀ ਇਹਨੂੰ ਸਿਕਿਉਰਟੀ ਦਿੱਤੀ ਜਾਵੇ ਜਾਂ ਇਹਦਾ ਹਸਲਾ ਜਿਹੜਾ ਹੈਗਾ ਇਹਨੂੰ ਦਿੱਤਾ ਜਾਵੇ ਪਰ ਉਹ ਨਹੀਂ ਮਿਲਿਆ ਉਹਨੂੰ ਪਰ ਜੇ ਮੈਂ ਲੱਗ ਰਿਹਾ ਦੱਸੁੰਦਾ ਕਿ ਨਾਲ ਦਾ ਸਾਥੀ ਸੀ ਜਿਹੜੀ ਇਹ ਕਤਲ ਦਾ ਇਲਜ਼ਾਮ ਕਿਉਂ ਸਾਥੀ ਕਿਉਂ ਸੀ ਗਦਾਰ ਸੀ ਜਿਹੜਾ ਨੇ ਬੜਾ ਮਾਰ ਮਾਰ ਕੀਤੀ ਜਿਹੜੀ ਗਦਾਰਮਾਰਕ ਕੀਤੀ ਆ ਤੇ ਉਹ ਬੁਝਦ ਲਈ ਕਹਿਰਤਾ ਦੇ ਨਾਲ ਮਾਰਿਆ ਬੈਠੇ ਬੰਦੇ ਨੂੰ ਪਿੱਛੇ ਤੋਂ ਗੋਲੀ ਮਾਰੀ ਗਈ ਆ ਉਹਨੂੰ ਇਹ ਉਹ ਨਸ਼ੇੜੀ ਬੰਦੇ ਦਾ ਕੋਈ ਹਿਆ ਨਹੀਂ ਸੀ ਜੋ ਉਹਨੂੰ ਮਾਰ ਸਕਦਾ ਕਿਉਂਕਿ 6 ਫੁੱਟ ਉੱਚਾ ਜਵਾਨ ਸੀ ਗਲੋਂ ਫੜ ਕੇ ਘੁੱਟ ਦਿੰਦਾ ਉਹਨੂੰ ਉਹ ਨਸ਼ੇੜੀ ਨੂੰ ਪਰ ਉਹਦੇ ਮਗਰ ਸਰਕਾਰ ਸੀ ਸਰਕਾਰ ਨੇ ਇਹ ਮਰਵਾਇਆ ਸਰਕਾਰ ਹਮੇਸ਼ਾ ਉਹ ਆਵਾਜ਼ਾਂ ਨੂੰ ਦਬਾਉਂਦੀ ਹੈ ਜਿਹੜੀਆਂ ਲੋਕ ਹਿੱਤਾਂ ਲਈ ਲੜਦੀਆਂ ਨੇ ਦੀਪ ਸਿੱਧੂ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਕੇ ਦੀਪ ਥੋੜਾ ਰਾਤ ਮੇਰੇ ਸਵੇਰੇ ਤੂੰ ਦੇਖ ਕੇ ਜਾਣਾ ਇਕੱਲੇ ਨਹੀਂ ਜਾਣਾ ਪਰ ਉਹ ਮਾਨ ਸਾਹਿਬ ਦੀ ਉਹਨੇ ਗੱਲ ਨਾ ਮੰਨੀ ਉਹ ਚਲੇ ਗਿਆ ਦਿੱਲੀ ਆਉਂਦੇ ਨਾਲ ਉਹਨਾਂ ਨੇ ਐਕਸੀਡੈਂਟ ਦਾ ਰੂਪ ਦੇ ਕੇ ਉਹਨੂੰ ਮਾਰਿਆ ਗਿਆ ਸਿੱਧੂ ਮੂਸੇਵਾਲੇ ਨੇ ਕਿਹਾ ਬਾਪੂ ਫਿਕਰ ਨਾ ਕਰ ਮੈਂ ਤੇਰੇ ਨਾਲ ਆ ਤੇਰੇ ਕਾਗਜ਼ ਭਰਉਣ ਵਾਸਤੇ ਬਾਈ ਵਿੱਚ ਮੈਂ ਆਉਂਗਾ ਆਪਣਾ ਪੂਰਾ ਧਾਮ-ਜਾਮ ਕਰਕੇ ਔਰ ਦੂਸਰੇ ਤੀਸਰੇ ਤੇ ਨਹੀਂ ਉਹਦਾ ਗੈਂਗਸਟਰਾਂ ਦਾ ਰੂਪ ਦੇ ਕੇ ਉਸ ਨੂੰ ਮਰਵਾ ਦਿੱਤਾ ਜਾਂਦਾ ਹੈ ਜਿਹੜਾ ਵੀ ਬੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦਾ ਹੈ ਉਹਦੀ ਆਵਾਜ਼ ਨੂੰ ਜਿਹੜਾ ਬਲੰਬ ਕਰਦਾ ਹੈ ਉਸ ਨੂੰ ਜਾਂ ਤਾਂ ਮਰਵਾਇਆ ਜਾ ਰਿਹਾ ਹੈ ਜਾਂ ਉਹਨੂੰ ਦਬਾਇਆ ਜਾ ਰਿਹਾ ਹੈ ਜੇਲਾ ਸਿੱਟਿਆ ਜਾ ਰਿਹਾ ਹੈ ਉਹ ਤੋਂ ਦੇ ਵੱਲੋਂ ਕੀ ਅਗਲਾ ਐਕਸ਼ਨ ਹੋਊਗਾ ਜੀ ਅਸੀਂ ਪਰਿਵਾਰ ਦੇ ਨਾਲ ਆ ਸੰਗਤਾਂ ਦੇ ਨਾਲ ਆ ਅਸੀਂ ਉਹ ਇਹ ਜਿਹੜੀ ਜਿਹੜੀ ਆਵਾਜ਼ ਜਿਹੜੀ ਬਲੰਬ ਕਰਦਾ ਸੀ ਇਹਨੂੰ ਜਿਹੜੀ ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਇਹ ਤਾਂ ਹਜ਼ਾਰਾਂ ਗੁਣਾ ਵੱਧ ਕੇ ਚੱਲੂਗੀ ਉਹ ਜਿਹੜੇ ਪਿੱਛੇ ਸਿੱਧੂ ਮੂਸੇ ਦਾ ਵਾਲਾ ਮਰਵਾਤਾ ਚਾਹੇ ਦੀਪ ਮਰਵਾਤਾ ਉਹ ਪਹਿਲਾਂ ਇਕੱਲੇ ਇਕੱਲੇ ਸਟੇਜ ਤੇ ਬੋਲਦੇ ਸੀ ਅੱਜ ਹਰੇਕ ਦੀ ਮੋਬਾਈਲ ਤੇ ਬੋਲ ਰਹੇ ਨੇ ਇਸੇ ਤਰੀਕੇ ਸਰਪੰਚ ਕੋਲਕੱਤਾ ਸਾਡੇ ਦਿਲਾਂ ਵਿੱਚ ਬਸਦਾ ਅਸੀਂ ਉਹਦੀ ਰੂਹ ਨੂੰ ਤੇ ਉਹਦੇ ਜਿਹੜੇ ਨਿਸ਼ਾਨੇ ਸੀ ਉਹਨੂੰ ਮਿਟਣ ਨਹੀਂ ਦੇਵਾਂਗੇ ਨਾਲ ਆ ਅਸੀਂ